ਇਤਿਹਾਸਕ ਦਰਬਾਰ ਹੈ, ਜੋ ਦੁਖੀ ਆਂਦੇ ਨੇ ਦਰਬਾਰ ਤੇ ਔਰ ਮੁਰਾਦਾਂ ਪ੍ਰਾਪਤ ਕਰਦੇ ਨੇ। ਮੇਰਾ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਬੇ ਔਲਾਦ ਨੂੰ ਔਲਾਦ ਬਖਸ਼ਦੇ ਨੇ, ਬੇਰੁਜ਼ਗਾਰ ਨੂੰ ਰੁਜ਼ਗਾਰ ਬਖਸ਼ਦੇ ਮੇਰੇ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ। ਚਮੜੀ ਦਾ ਰੋਗ ਹੁੰਦਾ, ਜਿੱਦਾਂ ਕਿ ਕਿੱਲ ਮੁਹਾਸੇ ਜਾਂ ਗਮੋਰੀਆਂ ਦੇ ਹੁੰਦੇ ਨੇ ਜਿਹੜੇ ਚਮੜੀ ਦੇ ਰੋਗ, ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਬਖਸ਼ਿਸ਼ ਆ ਕਿ ਇੱਥੇ ਨਮਕ ਤੇ ਝਾੜੂ ਚੜ੍ਹਦੇ ਨੇ। ਨਮਕ ਤੇ ਝਾੜੂ ਪੰਜ ਵੀਰਵਾਰ ਚੜ੍ਹਾਉਂਦੇ ਨੇ, ਜਿਹੜਾ ਕਿ ਚਮੜੀ ਦਾ ਰੋਗ ਠੀਕ ਹੋ ਜਾਂਦਾ ਹੈ। ਇਹ ਬਖਸ਼ਿਸ਼ ਹੈ ਜੀ ਇੱਥੇ। ਇੱਥੇ ਕੋਈ ਜਾਤ ਪਾਤ ਦਾ ਕੋਈ ਨਹੀਂ ਹੈ, ਹਰ ਧਰਮ ਦੇ ਲੋਕ ਆਉਂਦੇ ਨੇ ਔਰ ਬੜਾ ਸੰਗਤ ਦੇ ਵਿੱਚ ਉਤਸ਼ਾਹ, ਬੜਾ ਸਰਕਾਰ ਦਾ ਕਰਮ ਹੈ ਦਾਤਾ ਜੀ ਦੇ। ਔਰ ਜਿਹੜਾ ਜੋ ਕੁਛ ਮੰਗਦਾ, ਉਹਦੀ ਝੋਲੀ 'ਚ ਪੈ ਜਾਂਦਾ ਜੀ। ਲੋਕ ਦੁਖੀ ਆਉਂਦੇ ਨੇ ਔਰ ਮੇਰਾ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਉਹਨਾਂ ਦੀ ਮੁਰਾਦਾਂ ਪੂਰੀਆਂ ਕਰਦੇ ਨੇ, ਫਰਿਆਦਾਂ ਸੁਣਦੇ ਨੇ, ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ। ਇਹ ਜਿਹੜਾ ਦਾਤਾ ਸੁਨੇਤ ਸ਼ਾਹ ਵਲੀ ਦਾ ਜਿਹੜਾ ਇਤਿਹਾਸ ਆ, ਬਹੁਤ ਵੱਡਾ ਇਤਿਹਾਸ ਆ ਇਹ। ਜਿੱਦਾਂ ਕਿ ਲੁਧਿਆਣਾ ਸ਼ਹਿਰ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਵਸਾਇਆ ਹੋਇਆ ਸ਼ਹਿਰ ਹੈ ਔਰ ਉੱਚਾ ਪਿੰਡ ਸੁਨੇਤ ਮੂੰਹ ਬੋਲਦੀ ਤਸਵੀਰ ਹੈ। ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਗਰਕ ਕੀਤਾ ਹੋਇਆ, ਥੇਹ ਕੀਤਾ ਹੋਇਆ ਉਹ ਪਿੰਡ ਹੈ, ਜਿੱਥੇ ਸਿਰਕੱਪ ਰਾਜਾ ਦੀ ਨਗਰੀ ਹੁੰਦੀ ਸੀ ਔਰ ਉਹਦੀ ਰਿਆਸਤ ਹੁੰਦੀ ਸੀ। ਜਿੰਦਾ ਰਾਜਾ ਦਫਨ ਕੀਤਾ ਮੇਰੀ ਸਰਕਾਰ ਨੇ। ਉਹ ਰਾਜਾ ਐਡਾ ਪਾਪੀ ਅਤਿਆਚਾਰੀ ਸੀ ਕਿ ਉਹਦੇ ਪਾਪ ਦਾ ਦੰਡ ਦਿੱਤਾ। ਅੱਜ ਵੀ ਉੱਚਾ ਪਿੰਡ ਸੁਨੇਤ ਮੇਰੇ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਨਾਂ ਦੇ ਉੱਤੇ ਸਥਿਤ ਹੈ।
ਜੈ ਪੀਰਾਂ ਦੀ।
ਜੈ ਦਾਤਿਆਂ ਦੀ ਜੀ।
ਬਾਬਾ ਜੀ, ਕਿੰਨੇ ਸਾਲ ਤੋਂ ਤੁਸੀਂ ਗੱਦੀ ਤੇ ਬਹਿ ਰਹੇ ਹੋ?
ਹਜ਼ਰਤ ਪੀਰ ਬਾਬਾ ਸੁਨੇਤ ਸ਼ਾਹ ਵਲੀ ਜਿਹੜੇ ਇਤਿਹਾਸਕ ਦਰਬਾਰ ਆ, ਇਹ ਸਾਡੇ ਪੀੜ੍ਹੀ ਦਰ ਪੀੜ੍ਹੀ ਚੱਲਦੀ ਆਈ ਸੀ। 1865 ਚ ਬਾਬਾ ਤਰਲੋਕਾ ਜੀ, ਮੇਰੇ ਦਾਦਾ ਜੀ ਦੇ ਪਿਤਾ ਜੀ, ਪੜਦਾਦਾ ਜੀ, ਜਿਨ੍ਹਾਂ ਨੇ ਸੇਵਾ ਕੀਤੀ। ਉਦੋਂ ਬਾਅਦ ਸਾਈਂ ਨਰਾਤਾ ਰਾਮ ਜੀ, ਜਿਨ੍ਹਾਂ ਨੇ 1976 ਤੱਕ ਸੇਵਾ ਨਿਭਾਈ। 1976 ਤੋਂ ਬਤੌਰ ਮਾਤਾ ਕਰਤਾਰ ਕੌਰ ਮੇਰੇ ਦਾਦੀ ਜੀ, ਸਾਈਂ ਜੀਤ ਰਾਮ ਜੀ ਗੱਦੀ ਨਸ਼ੀਨ ਹੋਏ। ਉਹਨਾਂ ਤੋਂ ਬਾਅਦ ਸਾਈਂ ਪ੍ਰੇਮ ਜੀ। 2008 ਵਿੱਚ ਜਦੋਂ ਸਾਡੇ ਫਾਦਰ ਸਾਹਿਬ ਸਾਈਂ ਜੀਤ ਰਾਮ ਜੀ ਨੇ ਚਲਾਣਾ ਕਰ ਗਏ ਸੀ, ਉਸ ਟਾਈਮ 2008 ਵਿੱਚ ਅਸੀਂ ਦਾਤਾ ਜੀ ਦੀ ਸੇਵਾ ਸੰਭਾਲੀ ਜੀ।
ਬਾਬਾ ਜੀ, ਸੁਣਿਆ ਜਾ ਰਿਹਾ ਇੱਥੇ ਮੁਰਾਦਾਂ ਬਹੁਤ ਪੂਰੀਆਂ ਹੁੰਦੀਆਂ ਨੇ।
ਬਿਲਕੁਲ ਸੱਚ ਹੈ, ਇਤਿਹਾਸਕ ਦਰਬਾਰ ਹੈ, ਜੋ ਦੁਖੀ ਆਂਦੇ ਨੇ ਦਰਬਾਰ ਤੇ ਔਰ ਮੁਰਾਦਾਂ ਪ੍ਰਾਪਤ ਕਰਦੇ ਨੇ। ਮੇਰਾ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਬੇ ਔਲਾਦ ਨੂੰ ਔਲਾਦ ਬਖਸ਼ਦੇ ਨੇ, ਬੇਰੁਜ਼ਗਾਰ ਨੂੰ ਰੁਜ਼ਗਾਰ ਬਖਸ਼ਦੇ ਮੇਰੇ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ। ਔਰ ਜਿੱਦਾਂ ਚਮੜੀ ਦਾ ਰੋਗ ਹੁੰਦਾ, ਜਿੱਦਾਂ ਕਿ ਕਿੱਲ ਮੁਹਾਸੇ ਜਾਂ ਗਮੋਰੀਆਂ ਦੇ ਹੁੰਦੇ ਨੇ ਜਿਹੜੇ ਚਮੜੀ ਦੇ ਰੋਗ, ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਬਖਸ਼ਿਸ਼ ਅੱਗੇ ਇੱਥੇ ਨਮਕ ਤੇ ਝਾੜੂ ਚੜ੍ਹਦੇ ਨੇ। ਨਮਕ ਤੇ ਝਾੜੂ ਪੰਜ ਵੀਰਵਾਰ ਚੜ੍ਹਾਉਂਦੇ ਨੇ, ਜਿਹੜਾ ਕਿ ਚਮੜੀ ਦਾ ਰੋਗ ਠੀਕ ਹੋ ਜਾਂਦਾ ਹੈ। ਇਹ ਬਖਸ਼ਿਸ਼ ਹੈ ਜੀ ਇੱਥੇ।
ਬਾਬਾ ਜੀ, ਕੀ ਕਹਿਣਾ ਚਾਹੋਗੇ ਸੰਗਤ ਨੂੰ?
ਬਸ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਬੜਾ ਕਰਮ ਆ। ਇੱਥੇ ਕੋਈ ਜਾਤ ਪਾਤ ਦਾ ਕੋਈ ਨਹੀਂ ਹੈ, ਹਰ ਧਰਮ ਦੇ ਲੋਕ ਆਉਂਦੇ ਨੇ ਔਰ ਬੜਾ ਸੰਗਤ ਦੇ ਵਿੱਚ ਉਤਸ਼ਾਹ, ਬੜਾ ਸਰਕਾਰ ਦਾ ਕਰਮ ਆ ਦਾਤਾ ਜੀ ਦੇ। ਔਰ ਜਿਹੜਾ ਜੋ ਕੁਛ ਮੰਗਦਾ ਉਹਦੀ ਝੋਲੀ 'ਚ ਪੈ ਜਾਂਦਾ ਜੀ। ਲੋਕ ਦੁਖੀ ਆਉਂਦੇ ਨੇ ਔਰ ਮੇਰਾ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਉਹਨਾਂ ਦੀ ਮੁਰਾਦਾਂ ਪੂਰੀਆਂ ਕਰਦੇ ਨੇ, ਫਰਿਆਦਾਂ ਸੁਣਦੇ ਨੇ, ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ। ਔਰ ਇਹ ਜਿਹੜਾ ਦਾਤਾ ਸੁਨੇਤ ਸ਼ਾਹ ਵਲੀ ਦਾ ਜਿਹੜਾ ਇਤਿਹਾਸ ਆ, ਬਹੁਤ ਵੱਡਾ ਇਤਿਹਾਸ ਆ ਇਹ। ਜਿੱਦਾਂ ਕਿ ਲੁਧਿਆਣਾ ਸ਼ਹਿਰ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਵਸਾਇਆ ਹੋਇਆ ਸ਼ਹਿਰ ਹੈ ਔਰ ਉੱਚਾ ਪਿੰਡ ਸੁਨੇਤ ਮੂੰਹ ਬੋਲਦੀ ਤਸਵੀਰ ਹੈ। ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਗਰਕ ਕੀਤਾ ਹੋਇਆ, ਥੇਹ ਕੀਤਾ ਹੋਇਆ ਉਹ ਪਿੰਡ ਹੈ, ਜਿੱਥੇ ਸਿਰਕੱਪ ਰਾਜਾ ਦੀ ਨਗਰੀ ਹੁੰਦੀ ਸੀ ਔਰ ਉਹਦੀ ਰਿਆਸਤ ਹੁੰਦੀ ਸੀ। ਜਿੰਦਾ ਰਾਜਾ ਦਫਨ ਕੀਤਾ ਮੇਰੀ ਸਰਕਾਰ ਨੇ। ਉਹ ਰਾਜਾ ਐਡਾ ਪਾਪੀ ਅਤਿਆਚਾਰੀ ਸੀ ਕਿ ਉਹਦੇ ਪਾਪ ਦਾ ਦੰਡ ਦਿੱਤਾ। ਅੱਜ ਵੀ ਉੱਚਾ ਪਿੰਡ ਸੁਨੇਤ ਮੇਰੇ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਨਾਂ ਦੇ ਉੱਤੇ ਸਥਿਤ ਹੈ ਲੁਧਿਆਣਾ ਸ਼ਹਿਰ ਵਿੱਚ।